ਸੱਚੀ ਵੱਜਦਾ ਓਏ, ਕਰੰਟ ਵੱਜਦਾ ਬਈ।
ਹੋਰ।
ਨਾ ਇੱਕ ਇੰਟਰਨੈਟ ਤੇ ਵੀਡੀਓ ਨਾ ਵਾਇਰਲ ਹੋਈ ਜਾਂਦੀ ਆ ਬਈ, ਨਾ ਆ ਕੁਰਸੀ ਦੇ ਉੱਤੇ ਬਹਿ ਕੇ ਤੇ ਮਗਰੋਂ ਇੱਕ ਬੰਦਾ ਜਦੋਂ ਆ ਮਾਰਦਾ ਤੇ ਤੇ ਉਦੋਂ ਬਾਅਦ ਕਹਿੰਦੇ ਵੀ ਕਰੰਟ ਪੈਦਾ ਹੁੰਦਾ।
ਸਵਾਦ ਜਿਹਾ ਬਹੁਤ ਆਊ।
ਤੇ ਆਪਾਂ ਅੱਜ ਵੇਹਣੇ ਵੀ ਕਰੰਟ ਪੈਦਾ ਹੁੰਦਾ ਕਿ ਨਹੀਂ ਹੁੰਦਾਗਾ। ਤੇ ਆ ਮੇਰਾ ਭਤੀਜਾ ਨਾਲ ਆ ਤੇ ਇਹਨੂੰ ਕਰੰਟ ਲਾ ਕੇ ਵਿਖਾਉਣਾ ਮੈਂ ਵੀ।
ਬਈ ਅੱਜ ਸਵਾਦ ਬਹੁਤ ਆਉਣਾ ਮੈਨੂੰ।
ਹਾਂ, ਇਹ ਕਹਿੰਦਾ ਵੀ ਇਹਨੇ ਵੀਡੀਓ ਵੇਖੀ ਸੀ, ਕਹਿੰਦਾ ਵੀ ਕਰੰਟ ਪੈਦਾ ਹੁੰਦਾ। ਮੈਂ ਕਿਹਾ ਚੱਲ ਵੀ ਕਰੰਟ ਵੇਹਣਾ, ਐਂ ਕਰੰਟ ਕਿਵੇਂ ਪੈਦਾ ਹੋ ਸਕਦਾ ਤੇ ਵੇਹਣਾ ਜੇ ਕਰੰਟ।
ਇਹ ਗੱਲ ਦੀ ਗੱਲਾਂ ਦੀ ਗੱਲ, ਮੈਨੂੰ ਮਾਰਨ ਚ ਸਵਾਦ ਬਹੁਤ ਆਊ।
ਮਾਰਨ ਦੀ ਗੱਲ ਨਹੀਂ, ਬਸ ਤੂੰ ਨਾ ਇਹ ਕੁਰਸੀ ਦੇ ਮਗਰ ਮਾਰਨਾ, ਠੀਕ ਆ? ਤੇ
ਇਹ ਕਹਿੰਦਾ
ਬਾਹਲੀ ਤੇਜ਼ ਨਹੀਂ ਨਾ ਕੁਰਸੀ ਤੋੜ ਦੇ ਕਿਤੇ ਤੂੰ। ਚੱਲ ਮਾਰ। ਲੈ ਵੀ ਹੁਣ ਆਪਾਂ ਵੇਹਣੇ ਵੀ ਕਰੰਟ ਆਉਂਦਾ ਕਿ ਨਹੀਂ ਆਉਂਦਾਗਾ, ਠੀਕ ਹੈ ਜੀ?
ਇਹ ਕਹਿੰਦਾ ਇਹ ਕਹਿੰਦਾ ਆਏ ਨਾ ਹੋਏ ਨਾ ਮੇਰੇ ਇੱਥੇ ਹੀ ਵੱਜੇ।
ਚੱਲ ਵੇਹਣੇ, ਤੂੰ ਧੌਣ ਚ ਨਾ ਮਾਰੀ, ਠੀਕ ਆ? ਚੱਲ ਵੇਹਣੇ ਹੁਣ ਵੀ, ਚੱਲ ਕਰ ਸਟਾਰਟ। ਪੂਰੇ ਜ਼ੋਰ ਨਾਲ ਮਾਰੀ ਜਾਂਦਾ, ਪੂਰੇ ਜ਼ੋਰ ਨਾਲ। ਇਹ ਅਸੀਂ ਕੁੱਟਣ ਵਾਲਾ ਚਾਅ ਵੀ ਲਾਈ ਜਾਂਦਾ ਆਪਦਾ। ਚੱਲ ਆਇਆ ਹੁਣ ਮੂਰੇ। ਸੱਚੀ ਵੱਜਦਾ ਓਏ, ਕਰੰਟ ਵੱਜਦਾ ਹਨਾ।
ਹੋਰ।
ਦੁਬਾਰਾ ਫੇਰ ਕਰਕੇ ਵੇਖ। ਆ ਹੁਣ ਘਟ ਗਿਆ ਥੋੜਾ ਜਿਹਾ ਨਾ। ਦੁਬਾਰਾ ਫੇਰ ਮਾਰ। ਪੋਲੀਆਂ ਪੋਲੀਆਂ ਮਾਰੀ, ਬਾਗਾ ਅੱਗੇ ਮਾਰੀ ਜਾਂਦਾ, ਤੇਜ਼ ਬਹੁਤ ਮਾਰਦੇ ਆ ਬਈ ਇਹ।
ਦੋ ਤਿੰਨ ਮੈਂ ਬਾਨੇ ਟੂਈ ਦੇ ਵੀ ਮਾਰ ਗਿਆ।
ਚੱਲ ਥੱਲੇ ਥੱਲੇ ਥੱਲੇ। ਚੱਲ ਆ ਜਾ, ਆ ਜਾ। ਸੱਚੀ ਵੱਜਦਾ ਓਏ, ਸੱਚੀ ਵੱਜਦਾ। ਇਹ ਬਾਈ ਗੱਲ ਸੱਚੀ ਹੈ, ਸੱਚੀ ਕਰੰਟ ਵੱਜਦਾ ਹਨਾ।
ਹਾਂ, ਬਹੁਤ ਜ਼ੋਰ ਦੀ ਵੱਜਿਆ।
ਹਾਂ, ਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਪੇਜ ਨੂੰ ਫੋਲੋ ਕਰ ਲਓ ਬਈ ਆਪਣੇ ਨੂੰ।